ਕੋਈ ਦੀ ਹਾਜ਼ਰੀ ਲਗਵਾ ਆਪਣੀ ਬਾਤ ਸਾਡੇ
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਤੂੰ ਨਾ ਕਰੇ ਤੇ ਕਰੇ ਕਿਹੜਾ, ਇਹਨਾਂ ਦੀਆਂ ਸਭ ਜ਼ਰੂਰ। ਉਹਨੂੰ ਕੋਈ ਵਲੀ ਨਹੀਂ ਤੋੜ ਸਕਦਾ, ਉਹਨੂੰ ਕੋਈ ਵਲੀ ਨਹੀਂ ਤੋੜ ਸਕਦਾ। ਉਹ ਜਿਹਨੂੰ ਆਪ ਮੁਰਸ਼ਿਦ ਜੋੜ ਦੇਵੇ, ਉਹਨੂੰ ਗੌਸੇ ਆਜ਼ਮ ਕਹਿੰਦੇ ਨੇ, ਜਿਹੜਾ ਲਿਖੀਆਂ ਤਕਦੀਰਾਂ ਬੋਲ ਦੇਵੇ।
ਡੁੱਬਣ ਨਹੀਂ ਦਿੰਦਾ ਓ ਮੈਨੂੰ ਪੀਰ ਮੇਰਾ। ਸਾਡੀ ਯਾਰੀ ਨਾਲ ਫਕੀਰਾਂ ਦੇ ਜੋ ਮਿਲਦੀ ਨਾਲ ਤਕਦੀਰਾਂ ਦੇ। ਸਰਪੰਚ ਸਾਹਿਬ। ਤੂੰ ਨਹੀਂ ਦਿੰਦਾ, ਉਹ ਮੈਨੂੰ ਯਾਰ ਮੇਰਾ। ਰੱਬ ਨੂੰ ਕਿਵੇਂ ਪਾਉਣਾ ਤਾਂ ਪੁੱਛ ਫਕੀਰਾਂ ਨੂੰ, ਰੱਬ ਨੂੰ ਕਿਵੇਂ ਪਾਉਣਾ ਤਾਂ ਪੁੱਛ ਫਕੀਰਾਂ ਨੂੰ। ਜੇ ਬੇੜਾ ਪਾਰ ਨਿਭਾਉਣਾ ਤਾਂ ਪੁੱਛ ਫਕੀਰਾਂ ਨੂੰ, ਜੇ ਬੇੜਾ ਪਾਰ ਨਿਭਾਉਣਾ ਤਾਂ ਪੁੱਛ।
ਚਾਹ ਵੀ ਬਣਦੀ ਹੈ, ਫਿਰ ਰਾਤ ਨੂੰ ਜਾਗ ਲੱਗਦਾ, ਦਹੀਂ ਬਣਦੀ ਹੈ, ਸਵੇਰੇ ਰਿੜਕਿਆ ਜਾਂਦਾ, ਲੱਸੀ ਬਣਦੀ ਹੈ, ਉਹਦੇ ਚੋਂ ਨਿਕਲਦਾ ਮੱਖਣ। ਤੇ ਮੱਖਣ
ਬੀਬੀਆਂ ਚੱਕਰਾਂ 'ਚ ਪੈ ਗਈਆਂ ਵੀ। ਔਰ ਭਾਈ ਯੂਕੇ ਵਾਲੇ ਦੀ ਬਦੌਲਤ ਔਰ ਇਹਦੀ ਸੰਗਤ ਦੀ ਬਦੌਲਤ ਜੋ ਅੱਜ ਤੁਸੀਂ ਦਰਸ਼ਨ ਕਰਾਏ, ਤੁਹਾਡਾ ਬਹੁਤ ਬਹੁਤ ਧੰਨਵਾਦ, ਬੜੀ ਮਿਹਰਬਾਨੀ।
ਇਹ ਗੱਲ ਨਹੀਂ ਕਿਸੇ ਦੀ ਸੁਣਦੇ।
ਨਾਨਕ ਤੇਰੀ ਇਸ ਦੁਨੀਆ ਵਿੱਚ।
ਉਹ ਵੀ ਮੰਚ ਦੇ ਉੱਪਰ, ਉਹਨਾਂ ਦਾ ਸਨਮਾਨ ਹੈ। ਸਾਈਂ ਬਾਬਾ ਕਮਲ ਸ਼ਾਹ ਜੀ। ਜੈਕਾਰਾ ਪੰਜ ਪੀਰ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ। ਸਾਈਂ ਬਾਬਾ ਰਮਨ ਸ਼ਾਹ ਜੀ। ਬਾਬਾ ਰਤੂ ਨੂੰ ਅੱਜ ਲਿਆਉਣਾ ਚਾਹੀਦਾ ਸ਼ੀਰ ਭਾਜੀ, ਤੁਸੀਂ ਤਾਂ ਦੋ ਬੁੱਤ ਇੱਕ ਜਾਨ ਹੈ। ਸੋ ਅਗਲਾ ਜਿਹੜਾ ਸਨਮਾਨ ਹੈ, ਲਖਵੀਰ ਸਿੰਘ ਜੀ ਸ਼ੀਰ ਸਾਹਿਬ, ਆਪ ਜੀ ਦਾ ਸਨਮਾਨ ਹੈ, ਚੇਅਰਮੈਨ ਸਾਹਿਬ, ਉਹਨਾਂ ਦਾ ਤੁਸੀਂ ਕਰੋ ਆਪ ਆਪਣੇ ਕਰ ਕਮਲਾਂ ਦੇ ਨਾਲ ਸਾਰੇ ਮਿਲ ਕੇ। ਹਾਂਜੀ, ਤਾੜੀਆਂ ਮਾਰ ਦਿਓ ਜ਼ੋਰਦਾਰ। ਬਹੁਤ ਬਹੁਤ ਧੰਨਵਾਦ। ਸੋ
ਇਹ ਗੱਲ ਨਹੀਂ ਕਿਸੇ ਦੀ ਸੁਣਦੇ।
ਗੁਪਤਾ ਸਾਹਿਬ।
ਰਗੜਾ ਪੀਲਾ ਡਾ ਕੇ ਦੇਵਾਂ, ਰਗੜਾ ਪੀਲਾ ਡਾ ਕੇ ਦੇਵਾਂ, ਹੱਥ ਦੀ ਤੇ ਛਣਕਾ ਕੇ ਦੇਵਾਂ। ਓ ਰਗੜਾ ਪੀਲਾ ਡਾ ਕੇ ਦੇਵਾਂ, ਹੱਥ ਦੀ ਤੇ ਛਣਕਾ ਕੇ ਦੇਵਾਂ, ਪੈਰ ਕਿਤੇ ਪੈ ਜਾ।
ਰਣਜੀਤ ਸਿੰਘ ਜੀ, ਸੋ ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਅਸੀਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ, ਉਹਨਾਂ ਦਾ welcome ਹੈ। ਸੋ ਸਰਪੰਚ ਸਾਹਿਬ ਉਹਨਾਂ ਨੂੰ ਬੇਨਤੀ ਕਰਦੇ, ਆਓ, ਆਪਣਾ ਜਿਹੜਾ ਮਾਨ ਸਨਮਾਨ ਲੈ ਕੇ, ਉਹਨਾਂ ਨੂੰ 1100 ਦੀ ਸੇਵਾ ਕੀਤੀ ਗਈ ਹੈ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਹੈ।
ਉਧਰ ਬਾਅਦ ਉਹ ਵੀ ਮੰਚ ਦੇ ਉੱਪਰ, ਉਹਨਾਂ ਦਾ ਸਨਮਾਨ ਹੈ। ਸਾਈਂ ਬਾਬਾ ਕਮਲ ਸ਼ਾਹ ਜੀ। ਜੈਕਾਰਾ ਪੰਜ ਪੀਰ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ। ਸਾਈਂ ਬਾਬਾ ਰਮਨ ਸ਼ਾਹ ਜੀ। ਬਾਬਾ ਰਤੂ ਨੂੰ ਅੱਜ ਲਿਆਉਣਾ ਚਾਹੀਦਾ। ਸ਼ੀਰ ਭਾਜੀ, ਤੁਸੀਂ ਤਾਂ ਦੋ ਪੁੱਤ ਇੱਕ ਜਾਨ ਹੈ। ਸੋ ਅਗਲਾ ਜਿਹੜਾ ਸਨਮਾਨ ਹੈ, ਲਖਵੀਰ ਸਿੰਘ ਜੀ ਸ਼ੀਰ ਸਾਹਿਬ, ਆਪ ਜੀ ਦਾ ਸਨਮਾਨ ਹੈ। ਚੇਅਰਮੈਨ ਸਾਹਿਬ, ਉਹਨਾਂ ਦਾ ਤੁਸੀਂ ਕਰੋ ਆਪ ਆਪਣੇ ਕਰ ਕਮਲਾਂ ਦੇ ਨਾਲ ਸਾਰੇ ਮਿਲ ਕੇ। ਹਾਂਜੀ, ਤਾੜੀਆਂ ਮਾਰ ਦਿਓ ਜ਼ੋਰਦਾਰ। ਬਹੁਤ ਬਹੁਤ ਧੰਨਵਾਦ।
ਦੋਨੋਂ ਮੱਲ ਇਕੱਠੇ ਪਰਚੀ ਲਿਓ ਤੇ ਇਕੱਠਾ ਮਾਨ ਸਨਮਾਨ ਪ੍ਰਾਪਤ ਕਰੋ। ਇਲਾਕੇ ਦੀਆਂ ਆਈਆਂ ਹੋਈਆਂ ਸਾਰੀਆਂ ਦੰਗਲ ਕਮੇਟੀਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ। ਚਾਰ ਕੁਸ਼ਤੀਆਂ ਪੰਜ ਜਿਹੜੀਆਂ, ਉਹੀ ਲੰਮੇ ਲੰਮੇ ਬਿਲਕੁਲ ਧਿਆਨ ਦੇ ਨਾਲ ਸਮੇਂ ਸਿਰ ਕਰਾਉਣੀ ਹੈ। ਇਸ ਕਰਕੇ ਸਾਰੇ ਪਹਿਲਵਾਨਾਂ ਨੂੰ ਬੇਨਤੀ ਕਿ ਚੜ੍ਹਦੀ ਆਹ ਬਰੇਸ ਵਾਲੀ ਜਵਾਨੀ ਹੈ।
ਜਿਹੜਾ ਬਣਦਾ ਮਾਨ ਸਨਮਾਨ ਲੈ ਕੇ ਜਾਣ। ਭਾਈ ਬਹੁਤ ਮਨਿੰਦਰ ਸਿੰਘ ਜੀ ਚੰਨੀ।
ਬਹੁਤ ਬਹੁਤ ਧੰਨਵਾਦ ਕਰਦੇ ਸਾਡੇ।
ਸੁਰਿੰਦਰ ਸਿੰਘ ਜੀ ਛਿੰਦਾ 200 ਰੁਪਈਆ, ਅਮਰਿੰਦਰ ਸਿੰਘ ਜੀ ਚੰਨੀ 2100 ਰੁਪਈਆ, ਪਰਮਜੀਤ ਸਿੰਘ ਜੀ ਪੰਮਾ 1000 ਰੁਪਈਆ, ਰਣਜੀਤ ਸਿੰਘ ਜੀ ਰਾਣਾ 500 ਰੁਪਈਆ। ਸੋ ਦਾਨੀ ਸੱਜਣਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਹੈ।
ਚੜ੍ਹਾਵਾ ਕਿਸੇ ਸਿਆਣੀ ਜੀ ਨੂੰ ਪੁੱਛ ਕੇ, ਦੇਸੀ ਘਿਓ ਦਾ ਚੂਰਮਾ ਲਿਆਉਂਗੀ ਮੈਂ ਕੁੱਟ ਕੇ। ਸੱਤ ਭਾਂਤੀ ਮਠਿਆਈ ਜਦੋਂ ਡੱਬਿਆਂ ਚ ਪਾਈ, ਸੱਤ ਭਾਂਤੀ ਮਠਿਆਈ ਜਦੋਂ ਡੱਬਿਆਂ ਚ ਪਾਈ, ਲੈ ਕੇ ਵਿੱਚ ਦਰਬਾਰ ਦੇ ਜਾਊਂਗੀ ਮੈਂ ਵੀ ਲੋਕਾਂ ਵਾਂਗੂ, ਲੋਕਾਂ ਵਾਂਗੂ ਪੁੱਤਰ ਖਿਡਾਊਂਗੀ ਮੈਂ ਵੀ ਲੋਕਾਂ ਵਾਂਗੂ, ਲੋਕਾਂ ਵਾਂਗੂ ਪੁੱਤਰ ਖਿਡਾਊਂਗੀ ਮੈਂ ਵੀ ਲੋਕਾਂ ਵਾਂਗੂ।
ਦੱਸੇ ਨਾ ਪਤਾ ਲੱਗਦਾ ਨਾ ਆਪ ਨੂੰ, ਹਰ ਦੀ ਸੰਗਤ ਤੋਂ ਕੀ ਬੈਠ ਸਾਰੀ ਰਾਤ ਨੂੰ। ਗੱਲ ਇਹ ਹੈ ਮੱਖਣ ਜੀ।
ਤੈਅ ਕਰਕੇ ਆਏ ਹੈ, ਸਾਡਾ ਇਹ ਗੀਤ ਦੇਣ ਦਾ ਫਰਜ਼ ਬਣਦਾ ਹੈ ਇਹਨਾਂ ਨੂੰ। ਸੋ ਇਹ ਗੀਤ ਦੀ ਹਾਜ਼ਰੀ ਹੈ। ਜਗਜੀਤ ਜੀਤੀ ਮਾਣਕ ਬਹੁਤ ਪੁਰਾਣਾ ਸਾਡਾ ਮਿੱਤਰ ਹੈ ਔਰ ਨਾਲ ਬੀਬਾ ਕੁਲਜੀਤ ਕੌਰ, ਇਹ ਗੀਤ ਨਾਲ ਹਾਜ਼ਰੀ ਹੈ। ਇਹਨਾਂ ਤੋਂ ਬਾਅਦ ਇੱਕ ਦੋ ਜੋੜੀਆਂ ਹੋਰ ਹੈ ਤੇ ਦੋ ਕਲਾਕਾਰ ਆਪਾਂ ਜਿਹੜੇ ਇਸ ਇਲਾਕੇ ਦੇ, ਉਹਨਾਂ ਨੂੰ ਗਵਾਉਣਾ। ਇੰਨਾ ਕੁ ਮੇਰੀ ਡਿਊਟੀ ਹੈ। ਉਸ ਤੋਂ ਬਾਅਦ ਫਿਰ ਕਾਸ਼ੀਨਾਥ ਮਿਊਜ਼ੀਕਲ ਗਰੁੱਪ ਮੰਚ ਤੇ ਆ ਜਾਏਗਾ। ਆਓ ਜੀ, ਛੱਡ ਨਹੀਂ ਸਕਦੇ। ਇਹਨੂੰ ਪਤਾ ਕਿ ਇਹਨੇ ਗਾ ਲੈਣਾ, ਮੈਨੂੰ ਵੀ ਪਤਾ ਇਹਨੇ ਗਾ ਲੈਣਾ, ਪਰ ਗਾਉਣਾ ਆਪਾਂ ਸਭ ਤੋਂ ਲਾਸਟ ਹੈ ਇਹਨੂੰ, ਜਦੋਂ ਸਟੇਜ ਖਤਮ ਕਰਨੀ ਇੱਧਰਲੀ। ਠੀਕ ਹੈ ਜੀ। ਸੋ ਬੜੀ ਦੂਰ ਤੋਂ ਬਠਿੰਡੇ ਦੀ ਧਰਤੀ ਤੋਂ ਚੱਲ ਕੇ ਆਏ ਕਲੀਆਂ ਦੇ ਬੇਤਾਜ ਬਾਦਸ਼ਾਹ ਜਨਾਬ ਕੁਲਦੀਪ ਮਾਣਕ ਜੀ, ਉਹਨਾਂ ਦੇ ਸ਼ਾਗਿਰਦਾਂ ਵਿੱਚੋਂ ਇੱਕ ਨੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਬੜਾ ਜੀ ਦਾਤਾ ਜੀ ਦੇ ਨਾਂ ਦਾ, ਜਿਨ੍ਹਾਂ ਦਾਤਿਆਂ ਦਾ ਮੇਲਾ ਅੱਜ ਹੈ। ਜੈਕਾਰਾ ਪੰਜਾਂ ਪੀਰਾਂ ਦਾ, ਬੋਲ ਸੱਚੇ ਦਰਬਾਰ ਕੀ ਜੈ, ਬੋਲ ਜਨਾਬ ਗੌਸ ਪਾਕ ਸੱਚੀ ਸਰਕਾਰ ਕੀ ਜੈ।
ਤੋਂ ਸਾਡੇ ਛਿੰਝ ਮੇਲੇ 'ਚ ਪੁੱਜੇ ਆ, ਉਹਨਾਂ ਨੂੰ ਬੇਨਤੀ ਉਹ ਵੀ ਸਟੇਜ ਤੇ ਆ ਜਾਓ ਜੀ। ਬਾਈ ਦੂਜੀ ਕੁਸ਼ਤੀ ਦੇ ਪਹਿਲਵਾਨ ਆਓ, ਪ੍ਰੇਮ ਮੱਲ ਮਜਾਰਾ ਤੇ ਸੋਨੂ ਲੱਲੀਆਂ। ਅਸੀਂ ਤਿੰਨ ਚਾਰ ਕੁਸ਼ਤੀਆਂ ਕਰਾਉਣੀਆਂ ਤਾਂ ਜਾ ਕੇ ਸਮੇਂ ਦੀ ਐਡਜਸਟਮੈਂਟ ਹੋਣੀ ਹੈ। ਕੋਈ ਕੁਸ਼ਤੀ ਰੈਫਰੀ ਸਾਹਿਬ ਬਰਾਬਰ ਨਹੀਂ ਛਡਾਉਣੀ। ਸਾਰੇ ਮੱਲਾਂ ਨੂੰ ਸਮਾਂ ਦਿਓ, ਨਹੀਂ ਕੁਸ਼ਤੀ ਦਾ ਫੈਸਲਾ ਕਰਦੇ ਪੁਆਇੰਟ ਤੇ ਕਰਾਓ। ਦੁਨੀਆ ਦੀ ਕੋਈ ਖੇਡ ਨਹੀਂ ਜਿਹਦਾ ਫੈਸਲਾ ਨਹੀਂ ਹੁੰਦਾ। ਆਪਾਂ ਫੈਸਲੇ ਵੱਲ ਨੂੰ ਵਧੀਏ, ਹਰ ਕੁਸ਼ਤੀ ਨੂੰ ਸਮਾਂ ਵੀ ਦਈਏ, ਮੱਲਾਂ ਨੂੰ ਹਾਰ ਜਿੱਤ ਵੀ ਕਰਾਈਏ। ਬਾਈ ਪ੍ਰੇਮ ਮੱਲ ਮਜਾਰਾ ਤੇ ਸੋਨੂ ਲੱਲੀਆਂ, ਆਓ ਭੱਜ ਕੇ ਮੱਲ ਦੋਨੋਂ ਖਾੜੇ ਦੇ ਵਿੱਚ ਜਲਦੀ। ਤਿੰਨ ਚਾਰ ਰੈਫਰੀ ਸਾਹਿਬ ਅਸੀਂ ਲਾਇਆ ਖਾੜੇ ਤੇ ਪਹਿਲਵਾਨ ਸਾਡੇ ਨਗਰ ਦੇ। ਸੋਨੂ ਲੱਲੀਆਂ ਹੱਥ ਖੜਾ ਕਰ। ਸੋਨੂ ਲੱਲੀਆਂ, ਉਹਨਾਂ ਮੱਲਾਂ ਦੀ ਵੀ ਕੁਸ਼ਤੀ ਜਿਹੜੀ ਹੈ ਸ਼ੁਰੂ ਹੋ ਗਈ ਹੈ। ਅਗਲੀ ਕੁਸ਼ਤੀ ਲਈ ਜੇਵੀ ਸ਼ੰਕਰ ਤੇ ਚਰਨਜੀਤ ਵੇਰਾ, ਇਹ ਵੀ ਪਹਿਲਵਾਨ ਜਿਹੜੇ ਤਿਆਰ ਹੋ ਕੇ ਖਾੜੇ ਦੇ ਵਿੱਚ ਆਓ ਜੀ। ਦੋਨੋਂ ਪਹਿਲਵਾਨ, ਇਹ ਵੀ ਮੱਲ ਤਿਆਰ ਹੋ ਕੇ ਖਾੜੇ ਦੇ ਵਿੱਚ ਜਲਦੀ ਆ ਜਾਓ। ਅਗਲੀ ਕੁਸ਼ਤੀ ਜੇਵੀ ਸ਼ੰਕਰ ਤੇ ਚਰਨਜੀਤ ਵੇਰਾ। ਪਹਿਲਵਾਨ ਜੀ ਜਲਦੀ ਆਓ, ਤੀਜੀ ਕੁਸ਼ਤੀ ਵੀ ਨਾਲ ਸ਼ੁਰੂ ਕਰਾਈਏ। ਜਿਸ ਪਹਿਲਵਾਨ ਦੀ ਪਰਚੀ ਬਣ ਗਈ, 2-3 ਮਿੰਟ ਦਾ ਹੀ ਸਮਾਂ ਮਿਲਣਾ ਤਿਆਰੀ ਨੂੰ। ਕੱਪੜੇ ਲਾਹੋ, ਲੰਗੋਟਾ ਲਾਹੋ, ਖਾੜੇ ਦੇ ਵਿੱਚ ਆ ਜਾਓ। ਕਿ ਲਾਹ ਕੱਪੜੇ ਨਿੱਤਰ ਮੈਦਾਨ ਅੰਦਰ, ਅੱਜ ਦੇਖਣਾ ਤੇਰਾ ਜ਼ੋਰ ਸੱਜਣਾ। ਸਾਂਭ ਸਕਦਾ ਹੈ ਤੇ ਸਾਂਭ ਲਈਂ, ਨਹੀਂ ਤਾਂ ਬਾਜੀ ਲੈ ਜੂ ਹੋਰ ਸੱਜਣਾ। ਜਿਹੜਾ ਮੱਲ ਫੁਰਤੀ ਨਹੀਂ ਦਿਖਾਏਗਾ, ਚੁਸਤੀ ਨਹੀਂ ਦਿਖਾਏਗਾ, ਉਹ ਫਿਰ ਮੱਲ ਵਧੀਆ ਕੁਸ਼ਤੀ ਵੀ ਨਹੀਂ ਦਿਖਾਏਗਾ। ਦਾਦਿਆਂ ਤੋਂ ਹੁਕਮ ਲੈ ਕੇ, ਗੁਰੂ ਪੀਰਾਂ ਫਕੀਰਾਂ ਤੋਂ ਆਗਿਆ ਲੈ ਕੇ ਪਹਿਲੀ ਕੁਸ਼ਤੀ ਜਿਹੜੀ ਆ ਅਖਾੜਾ ਪਾਤਸ਼ਾਹ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਕੁਸ਼ਤੀ ਕਰਕੇ ਪਰਚੀ ਸਾਡੇ ਤੋਂ ਲੈਣੀ ਹੈ। ਪਰਚੀ ਦੇ ਨਾਲ ਹੀ ਦੰਗਲ ਕਮੇਟੀ ਵੱਲੋਂ ਦੋਨਾਂ ਪਹਿਲਵਾਨਾਂ ਨੂੰ ਮਾਇਆ ਜਿਹੜੀ ਹੈ ਦਿੱਤੀ ਜਾਣੀ ਹੈ। ਇਹ ਸਾਰੇ ਪਹਿਲਵਾਨ ਮੇਰੇ ਵੀਰ, ਤੁਸੀਂ ਤਾਂ ਪਹਿਲਵਾਨ ਸੰਗੀ ਜਾਂਦੇ, ਮੈਨੂੰ ਸਮਝ ਨਹੀਂ ਲੱਗਦੀ ਤੁਹਾਡੀ। ਹੱਥ ਖੜਾ ਕਰਿਆ ਕਰੋ, ਪਤਾ ਲੱਗੇ ਜੀ।
ਸਰਦਾਰ ਪ੍ਰਗਟ ਸਿੰਘ ਜੀ ਉੱਪਲ ਸਾਡੇ ਦੰਗਲ 'ਚ ਪੁੱਜੇ, ਮੈਂ ਬੇਨਤੀ ਕਰਾਂ ਕਿ ਉਹ ਵੀ ਆ ਕੇ ਸਟੇਜ ਤੇ ਸ਼ਮੂਲੀਅਤ ਹੋਣ। ਰੱਬ ਵਰਗੀਆਂ ਮਹਾਨ ਸ਼ਖਸੀਅਤਾਂ ਸਾਡੇ ਛਿੰਝ ਮੇਲੇ ਤੇ ਪੁੱਜ ਰਹੀਆਂ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ। ਚਾਰ ਕੁਸ਼ਤੀਆਂ ਜਿਹੜੀਆਂ ਇਸ ਸਮੇਂ ਮੇਰੇ ਵੀਰ ਖਾੜਾ ਪਾਤਸ਼ਾਹ ਦੇ ਵਿੱਚ ਚੱਲ ਰਹੀਆਂ। ਅਗਲੀ ਕੁਸ਼ਤੀ ਦੇ ਮੱਲ ਅਮਿਤ ਸ਼ਾਹਕੋਟ ਤੇ ਪਾਰਸ ਕਾਲਾ ਸੰਘਿਆਂ, ਇਹ ਵੀ ਪਹਿਲਵਾਨ ਜਿਹੜੇ ਤਿਆਰ ਬਰ ਤਿਆਰ ਹੋ ਜਾਓ ਜੀ, ਇਹ ਵੀ ਮੱਲ ਜਿਹੜੇ ਤਿਆਰ ਬਰ ਤਿਆਰ ਹੋ ਜਾਓ।